ਹੈਲੋ ਜੀ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਹਿਜ ਬਲੌਗ ਦੇ ਵਿੱਚ। ਹੋਰ ਜੀ, ਕਿਵੇਂ ਹੋ ਸਾਰੇ? ਠੀਕ ਠਾਕ? ਅਸੀਂ ਵੀ ਸਾਰੇ ਠੀਕ ਠਾਕ ਹਾਂ ਤੇ ਪ੍ਰਮਾਤਮਾ ਅੱਗੇ ਅਰਦਾਸ ਕਰਦੇ ਹਾਂ ਕਿ ਤੁਸੀਂ ਵੀ ਸਾਰੇ ਠੀਕ ਠਾਕ ਹੋਵੋ। ਹਾਂਜੀ, ਲੱਗੇ ਹਾਂ ਬਲੌਗ ਦੀ ਸਟਾਰਟਿੰਗ ਕਰਨ। ਬਲੌਗ ਸਟਾਰਟ ਕਰਨ ਤੋਂ ਪਹਿਲਾਂ ਜੇਕਰ ਤੁਸੀਂ ਚੈਨਲ ਤੇ ਨਵੇਂ ਹੋ ਤਾਂ ਚੈਨਲ ਨੂੰ ਕਰ ਲਿਓ ਸਬਸਕ੍ਰਾਈਬ। ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਹਾਂਜੀ, ਅੱਜ ਆਪਾਂ ਵੀਡੀਓ ਸ਼ੇਅਰ ਕਰ ਰਹੇ ਹਾਂ ਤੁਹਾਡੇ ਨਾਲ ਗੋਬਰ ਗੈਸ ਬਾਰੇ। ਤੇ ਆਪਾਂ ਨੂੰ ਨਾ ਇੱਕ ਕਾਫੀ ਟਾਈਮ ਪਹਿਲਾਂ ਮਤਲਬ ਮੈਸੇਜ ਆਇਆ ਸੀਗਾ ਵੀ ਦੀਦੀ ਗੋਬਰ ਗੈਸ ਬਾਰੇ ਦੱਸੋ, ਯੁਵਰਾਜ ਸਿੰਘ ਧਰਨੀ ਜੀ ਦਾ। ਉਹ ਕਹਿ ਰਹੇ ਸੀਗੇ ਵੀ ਗੋਬਰ ਗੈਸ ਬਾਰੇ ਜ਼ਰੂਰ ਵੀਡੀਓ ਬਣਾਇਓ, ਵੀ ਉਹਦੇ ਬਾਰੇ ਦੱਸਿਓ। ਉਦੋਂ ਫਿਰ ਮੈਨੂੰ ਹੈ ਨਾ ਕੰਮ ਬਹੁਤ ਜ਼ਿਆਦਾ ਸੀਗੇ, ਝਾੜ ਚੜ੍ਹਈਏ ਦੇ ਵਿੱਚ ਉਲਝੀ ਹੋਈ ਸੀ, ਤਾਂ ਮੇਰੇ ਤੋਂ ਵੀਡੀਓ ਨਹੀਂ ਬਣੀ ਹੈਗੀ। ਮੈਂ ਸੋਚਿਆ ਵੀ ਚਲੋ ਹੈ ਨਾ ਹੁਣ ਆਪਾਂ ਉਹਨਾਂ ਦੀ ਵੀਡੀਓ ਬਣਾ ਦਿੰਦੇ ਹਾਂ। ਇਸ ਤਰ੍ਹਾਂ ਕਈ ਕਮੈਂਟ ਆਏ ਹੋਏ ਨੇ ਵੀਡੀਓ ਦੇ ਵੀ ਆਹ ਬਣਾਓ, ਆਹ ਬਣਾਓ, ਤੇ ਹੁਣ ਆਪਾਂ ਬਣਾਵਾਂਗੇ ਉਹਨਾਂ ਦੀਆਂ ਵੀਡੀਓ। ਜਿਹੜੇ ਆਪਾਂ ਨੂੰ ਕਿਹਾ ਗਿਆ ਮੈਸੇਜ ਦੇ ਵਿੱਚ, ਉਹ ਆਪਾਂ ਜ਼ਰੂਰ ਤੁਹਾਡੇ ਨਾਲ ਸ਼ੇਅਰ ਕਰਾਂਗੇ ਵੀਡੀਓ ਬਣਾ ਬਣਾ ਕੇ। ਤੇ ਅੱਜ ਯੁਵਰਾਜ ਸਿੰਘ ਜੀ ਦੀ ਫਰਮਾਇਸ਼ ਤੇ ਬਣਾ ਰਹੇ ਹਾਂ ਗੋਬਰ ਗੈਸ ਦੀ ਵੀਡੀਓ। ਤੇ ਆਪਾਂ ਤੁਹਾਨੂੰ ਦੱਸਦੇ ਹਾਂ ਕਿ ਆਪਾਂ ਬਾਇਓਗੈਸ ਘਰੇ ਕਿਸ ਤਰ੍ਹਾਂ ਤਿਆਰ ਕਰਦੇ ਹਾਂ। ਨਾਲੇ ਇਹ ਗੈਸ ਆਪਣੇ ਸਰੀਰ ਲਈ ਵੀ ਕੋਈ ਹਾਨੀਕਾਰਕ ਨਹੀਂ ਹੈਗੀ। ਜਿਸ ਤਰ੍ਹਾਂ ਆਪਾਂ ਨੂੰ ਦੂਸਰੇ ਸਿਲੰਡਰ ਵਗੈਰਾ ਵਰਤਦੇ ਹਾਂ ਹੈ ਨਾ, ਉਹਦੀ ਗੈਸ ਉਤੇ ਜਦੋਂ ਆਪਾਂ ਰੋਟੀ ਵਗੈਰਾ ਰਾੜਦੇ ਹਾਂ, ਉਹ ਆਪਣੇ ਸਰੀਰ ਲਈ ਸੈੱਟ ਨਹੀਂ ਗੇ ਕਹਿੰਦੇ ਹੈ ਨਾ। ਹਰ ਕੋਈ ਕਮੈਂਟ ਕਰਦਾ ਜਦੋਂ ਮਤਲਬ ਮੈਂ ਕਈ ਵੀਡੀਓ ਦੇਖਦੀ ਹਾਂ, ਭੈਣਾਂ ਰੋਟੀ ਰਾੜਦੀਆਂ ਨੇ ਗੈਸ ਦੇ ਉੱਤੇ, ਹਰ ਕੋਈ ਕਹਿੰਦਾ ਹੈ ਨਾ ਵੀ ਗੈਸ ਦੇ ਉੱਤੇ ਰੋਟੀ ਨਾ ਰਾੜਿਆ ਕਰੋ, ਬਈ ਇਹ ਆਪਣੇ ਸਿਹਤ ਲਈ ਖਰਾਬ ਆ। ਤੇ ਤਾਂ ਕਰਕੇ ਹੁਣ ਆਪਾਂ ਤਾਂ ਦੇਖੋ ਜੀ, ਆਪਾਂ ਤਾਂ ਗੋਬਰ ਗੈਸ ਦੀ ਗੈਸ ਵਰਤਦੇ ਹਾਂ। ਆਪਾਂ ਇਹ 2009 ਦੇ ਵਿੱਚ ਲਵਾਇਆ ਸੀਗਾ, ਬਹੁਤ ਵਧੀਆ ਚੱਲ ਰਿਹਾ ਏ, ਹੁਣ ਤੱਕ ਕੋਈ ਪ੍ਰੋਬਲਮ ਨਹੀਂ ਆਈ ਹੈਗੀ ਤੇ ਨਾ ਹੀ ਆਪਾਂ ਨੇ ਇਹਨੂੰ ਹੁਣ ਤੱਕ ਕਦੇ ਵੀ ਸਾਫ਼ ਕਰਾਇਆ ਏ। ਬਸ ਜੇ ਜੀ ਇਹਦੇ ਪਾਣੀ ਦਾ ਖਿਆਲ ਰੱਖ ਲਈਦਾ, ਜੇ ਮਤਲਬ ਪਾਣੀ ਘੱਟ ਵੱਧ ਵੀ ਹੋ ਜਾਂਦਾ ਇਹਦੇ ਵਿੱਚ, ਪਾਣੀ ਦੇਖ ਕੇ ਪਾਉਣਾ ਪੈਂਦਾ ਏ। ਜੇ ਆਪਾਂ ਪਾਣੀ ਘੱਟ ਪਾਉਂਦੇ ਹਾਂ ਤਾਂ ਇਹਦੇ ਵਿੱਚ ਗੋਹਾ ਜੰਮ ਜਾਂਦਾ, ਠੀਕ ਹੈ। ਜੇ ਮਤਲਬ ਵੱਧ ਪਾਉਂਦੇ ਹਾਂ, ਫਿਰ ਗੋਹਾ ਵਗੈਰਾ ਪਤਲਾ ਹੋ ਜਾਂਦਾ ਏ ਤੇ ਗੈਸ ਬਿਲਕੁਲ ਵੀ ਸਹੀ ਨਹੀਂ ਬਣਦੀ ਹੈਗੀ ਹੈ ਨਾ। ਫਿਰ ਪੈਪ ਦੇ ਰਾਹੀਂ ਜਿਹੜੀ ਗੈਸ ਵਾਲੀ ਹੈ ਨਾ ਪੈਪ, ਉਹਦੇ ਵਿੱਚ ਪਾਣੀ ਚੜ੍ਹਨ ਲੱਗ ਜਾਂਦਾ ਜੇ ਆਪਾਂ ਜ਼ਿਆਦਾ ਪਾਣੀ ਪਾ ਦਿੰਦੇ ਹਾਂ। ਇਸ ਲਈ ਸਾਰਾ ਕੁਛ ਇਹਦੇ ਵਿੱਚ ਦੇਖ ਪਰਖ ਕੇ ਪਾਉਣਾ ਪੈਂਦਾ ਹੈ। ਤੇ ਇਹਦੇ ਵਿੱਚ ਜਿਹੜਾ ਆਪਾਂ ਗੋਹਾ ਪਾਉਣਾ, ਇਹ ਵੀ ਸਾਫ਼ ਪਾਉਣਾ ਹੈ ਨਾ, ਮਿੱਟੀ ਵਗੈਰਾ ਵਾਲਾ ਨਹੀਂ ਪਾਉਂਦੇ ਹੈਗੇ ਅਸੀਂ। ਜਿਵੇਂ ਹੁਣ ਪਸ਼ੂ ਕੱਚੇ ਦੇ ਵਿੱਚ ਹੀ ਨਿੰਗਦੇ ਆ, ਕਈ ਵਾਰ ਮਿੱਟੀ ਚਲੇ ਜਾਂਦੀ ਉਹਨਾਂ ਦੇ ਖੁਰਾਂ ਦੇ ਨਾਲ, ਉਹ ਵਾਲਾ ਗੋਹਾ ਆਪਾਂ ਨਹੀਂ ਪਾਉਂਦੇ ਹੈਗੇ। ਆਪਾਂ ਸਾਈਡ 'ਤੇ ਢੇਰੀਆਂ ਲਾ ਲੈਂਦੇ ਹੁੰਦੇ ਹਾਂ। ਜਿਸ ਦਿਨ ਆਪਾਂ ਨੂੰ ਪਤਾ ਹੁੰਦਾ ਵੀ ਅੱਜ ਆਪਾਂ ਨੇ ਗੋਬਰ ਗੈਸ ਦੇ ਵਿੱਚ ਗੋਹਾ ਪਾਉਣਾ ਏ, ਉਸ ਦਿਨ ਫਿਰ ਆ ਸਾਡੀਆਂ ਢੇਰੀਆਂ ਅੱਡੇ ਲਾਈਆਂ ਹੁੰਦੀਆਂ ਨੇ। ਤੇ ਮਤਲਬ ਫਿਰ ਹੈ ਨਾ, ਨਹੀਂ ਮਿੱਟੀ ਨਾਲੇ ਭਰ ਜੂਗਾ ਤਾਂ ਜੇ ਆਪਾਂ ਮਿੱਟੀ ਵਗੈਰਾ ਪਾ ਦਾਂਗੇ ਇਹਦੇ ਵਿੱਚ, ਤਾਂ ਕਰਕੇ ਬਹੁਤ ਸਾਫ਼ ਗੋਹਾ ਪਾਉਣਾ ਪੈਂਦਾ ਇਹਦੇ ਵਿੱਚ। ਆਪਾਂ ਤੀਸਰੇ ਦਿਨ ਗੋਹਾ ਪਾ ਲੈਂਦੇ ਹਾਂ, ਲਗਾਤਾਰ ਵੀ ਨਹੀਂ ਪਾਉਂਦੇ ਹੈਗੇ। ਲਗਾਤਾਰ ਪਾਉਣ ਨਾਲ ਵੀ ਇਹ ਜਾਮ ਹੋ ਜਾਂਦਾ ਗੋਬਰ ਗੈਸ। ਅਤੇ ਜੀ ਆਪਾਂ ਨੇ ਇਹ ਤੁਹਾਨੂੰ ਦੱਸਿਆ ਜੀ ਕਿ 2009 ਦਾ ਲਵਾਇਆ ਤੀ ਅਤੇ ਬਹੁਤ ਵਧੀਆ ਚੱਲ ਰਿਹਾ ਹੈ। ਉਦੋਂ ਇਹਨੂੰ ਲਵਾਉਣ 'ਤੇ ਸਾਡਾ ਖਰਚਾ ਆਇਆ ਸੀਗਾ 32,000 ਰੁਪਈਆ, ਸਾਰਾ ਹੀ ਟੋਟਲ ਖਰਚਾ ਆਇਆ ਸੀ, ਜਿਹਦੇ ਵਿੱਚੋਂ ਸਾਨੂੰ ਨਾ ਸਰਕਾਰ ਵੱਲੋਂ 8000 ਰੁਪਈਆ ਸਬਸਿਡੀ ਮਿਲ ਗਈ ਸੀਗੀ। ਅਤੇ ਦੇਖ ਲਓ, ਜਦ ਉਦੋਂ ਦਾ ਲਵਾਇਆ ਹੋਇਆ ਸਾਨੂੰ ਕਿੰਨਾ ਸੁੱਖ ਆ ਇਹਦਾ, ਹੈ ਨਾ, ਹੁਣ ਤੱਕ ਵਧੀਆ ਸਰ ਰਿਹਾ। ਨਹੀਂ ਤਾਂ ਸਿਲੰਡਰ ਦੇਖ ਲਓ ਕਿੰਨੇ ਮਹਿੰਗੇ ਨੇ, ਹੈ ਨਾ, ਭਰਾਉਣੇ ਔਖੇ ਨੇ, ਹੈ ਨਾ, ਥੋੜ੍ਹਾ ਚਿਰ ਬਾਅਦ ਮਤਲਬ ਖਾਲੀ ਹੋ ਜਾਂਦੇ ਨੇ। ਹੁਣ ਆਪਣੇ ਤਾਂ ਜਿਵੇਂ ਫੈਮਲੀਆਂ ਬੜੀਆਂ ਨੇ ਲੋਕਾਂ ਦੀਆਂ, ਹੈ ਨਾ, ਕਿੰਨਾ ਸਿਲੰਡਰ ਲੱਗਦਾ ਏ। ਅਤੇ ਮੈਨੂੰ ਤਾਂ ਲੱਗਦਾ ਨਹੀਂ ਵੀ ਦੋ ਦੋ ਤਿੰਨ ਤਿੰਨ, ਦੋ ਤਿੰਨ ਤਿੰਨ ਮਹੀਨੇ ਮਸਾਂ ਨਿਕਲਦੇ ਹੋਣੇ ਸਿਲੰਡਰ ਦੇ ਨਾਲ। ਅਤੇ ਆਪਣਾ ਪਰ ਇਹ ਮੌਜ ਆ, ਹੈ ਨਾ, ਜਦੋਂ ਘੱਟ ਗਈ ਜਦੇ ਆਪਾਂ ਘੋਲ ਲੈਂਦੇ ਹਾਂ ਗੋਹਾ, ਗੈਸ ਵੱਧ ਜਾਂਦੀ ਆ, ਹੈ ਨਾ। ਅਤੇ ਬਹੁਤ ਜ਼ਿਆਦਾ ਤੁਸੀਂ ਦੇਖਿਆ ਹੀ ਵੀਡੀਓ ਦੇ ਵਿੱਚ ਮੈਂ ਚਲਾਉਂਦੀ ਹੁੰਦੀ ਹਾਂ ਗੈਸ, ਕਿੰਨਾ ਵਧੀਆ ਮਤਲਬ ਸੇਕ ਵਗੈਰਾ ਪੈ ਜਾਂਦਾ ਇਹਦੇ ਨਾਲ ਅਤੇ ਬਹੁਤ ਵਧੀਆ ਚੱਲਦਾ ਹਾਲੇ ਤੱਕ ਤਾਂ, ਹਾਲੇ ਤਾਂ ਕੋਈ ਪ੍ਰੋਬਲਮ ਨਹੀਂ ਆਈ ਹੈਗੀ। ਅਤੇ ਇਹ ਜੀ ਹੈ ਨਾ 12.5 ਫੁੱਟ ਡੂੰਘਾ ਹੈ ਧਰਤੀ ਦੇ ਵਿੱਚ ਇਹ, ਹੈ ਨਾ। ਜਿਸ ਤਰ੍ਹਾਂ ਤੁਸੀਂ ਦੇਖ ਲਓ ਜਿਵੇਂ ਆਂਡਾ ਨਹੀਂ ਹੁੰਦਾ, ਆਂਡੇ ਟੈਪ ਆਪਾਂ ਨੇ ਇਹ ਥੱਲੇ ਬਣਾਇਆ ਹੋਇਆ, ਇਹਦੇ ਹੌਦੀ ਬਣੀ ਹੋਈ ਹੈ ਇੱਕ ਡੂੰਘੀ ਆਂਡੇ ਟਾਈਪ, ਥੱਲਿਓਂ ਮਤਲਬ ਪਤਲੀ, ਉੱਪਰੋਂ ਗੋਲ, ਉੱਪਰੋਂ ਚੌੜੀ ਹੁੰਦੀ ਜਾਂਦੀ ਆ ਆਂਡੇ ਦੀ ਤਰ੍ਹਾਂ, ਅਤੇ ਆਂਡੇ ਦੀ ਸ਼ੇਪ ਦੀ ਉਹ ਆ, ਉੱਪਰ ਜਾ ਕੇ ਫੇਰ ਬੰਦ ਹੋ ਜਾਂਦੀ ਆ। ਉਹਦੇ ਉੱਪਰ ਆਪਣਾ ਗੇਟ ਵਾਲ ਲੱਗਿਆ ਹੋਇਆ ਜਿੱਥੇ ਜੀ ਗੈਸ ਜਾਂਦਾ ਹੈ। ਬਸ ਇੱਥੇ ਗੋਹਾ ਘੋਲ ਦਿੰਦੇ ਹਾਂ ਅਤੇ ਉਹਦੇ ਵਿੱਚ ਚਲੇ ਜਾਂਦਾ ਹੌਦੀ ਦੇ ਵਿੱਚ, ਅਤੇ ਉਸ ਤੋਂ ਬਾਅਦ ਗੈਸ ਬਣ ਕੇ ਪੈਪ ਰਾਹੀਂ ਆਪਣੇ ਉੱਪਰ ਚਲੇ ਜਾਂਦੀ ਹੈ ਰਸੋਈ ਦੇ ਵਿੱਚ, ਅਤੇ ਇਹ ਗੋਹਾ ਜਾ ਕੇ ਬਾਹਰ ਨਿਕਲਦਾ ਹੈ ਜੀ। ਜਿਹੜਾ ਆਪਾਂ ਘੋਲਦੇ ਹਾਂ ਵੇਸਟ ਗੋਹਾ, ਹੌਦੀਆਂ ਬਣੀਆਂ ਹੋਈਆਂ ਨੇ ਜੀ ਉੱਥੇ, ਉਹਦੇ ਵਿੱਚ ਜਾ ਕੇ ਨਿਕਲ ਜਾਂਦਾ। ਉਦੋਂ ਬਾਅਦ ਗੈਸ ਬਣਨ ਤੋਂ ਬਾਅਦ ਬਾਹਰ ਚਲੇ ਜਾਂਦਾ ਹੈ ਖੁੱਲ੍ਹੇ ਦੇ ਵਿੱਚ, ਅਤੇ ਫਿਰ ਜਿਹੜਾ ਆਪਾਂ ਚੱਕ ਕੇ ਵਰਤ ਲੈਂਦੇ ਹਾਂ। ਠੀਕ ਆ ਜੀ। ਚਲੋ ਜੀ, ਹੁਣ ਆਪਣਾ ਗੋਹਾ ਘੋਲਿਆ ਗਿਆ ਅਤੇ
ਲਓ ਜੀ, ਗੋਹਾ ਆਪਣਾ ਘੋਲਿਆ ਗਿਆ, ਉਹ ਥੋੜ੍ਹਾ ਜਿਹਾ ਪੀਸ ਰਹਿ ਗਿਆ ਵਿੱਚ, ਐਨ ਘੋਲ ਕੇ ਆਪਣੇ ਵਿੱਚ ਪਾਤਾ। ਅਤੇ ਇਹ ਹੈਗਾ ਪੈਪ, ਇਹਦੇ ਥੱਲੇ ਉਹ ਬਣਿਆ ਹੋਇਆ ਇੱਕ ਹੌਦੀ ਜੀ, ਮਤਲਬ ਗੋਲ ਟੈਪ ਬਣੀ ਹੋਈ ਆ ਆਂਡੇ ਦੇ ਟੈਪ ਦੀ। ਅਤੇ ਇਹ ਹੈਗਾ ਪੈਪ, ਇਹ ਪੈਪ ਰਾਹੀਂ ਇਹ ਗੇਟ ਵਾਲ ਲਾਇਆ ਹੋਇਆ, ਇਹ ਬੰਦ ਵੀ ਹੋ ਜਾਂਦਾ ਜੇ ਗੈਸ ਬੰਦ ਕਰਨੀ ਹੈ, ਅਤੇ ਖੁੱਲ੍ਹਦਾ ਵੀ ਹੈ। ਹੁਣ ਆਪਣੇ ਖੋਲ੍ਹਿਆ ਹੋਇਆ ਹੈ, ਇੱਥੇ ਜੀ ਜਾਂਦਾ ਜੀ ਗੈਸ। ਇਹ ਗੈਸ ਪੈਪ ਰਾਹੀਂ ਹੋ ਕੇ ਇਹ ਦੇਖੋ, ਔਰ ਉੱਪਰ ਬਾਥਰੂਮ ਦੇ ਉੱਤੇ ਜੀ ਜਾ ਕੇ ਨਾ, ਉਹ ਮਗਰਲੇ ਪਾਸੇ ਉਹ ਜਿਹੜੀ ਡੇਕ ਆ, ਉੱਥੇ ਜੀ ਆਪਣੇ ਰਸੋਈ ਦੇ ਵਿੱਚ ਚਲੀ ਜਾਂਦੀ ਹੈ ਪੈਪ। ਅਤੇ ਉੱਪਰ ਤਾਂ ਤੁਹਾਨੂੰ ਪਤਾ ਹੀ ਹੈ, ਹੈ ਨਾ, ਗੈਸ ਚੱਲਦੀ ਦਿਖਾਈ ਹੋਈ ਹੈ ਮੈਂ, ਆਪਾਂ ਗੈਸ 'ਤੇ ਕੰਮ ਕਰਦੇ ਹਾਂ। ਅਤੇ ਬਾਹਰਲੇ ਪਾਸੇ ਇਹ ਹੈਗੀ ਹੈ ਜੀ ਪੈਪ, ਇੱਥੇ ਜੀ ਗੈਸ ਜਾਂਦੀ ਹੈ ਤੇ ਬਾਹਰਲੇ ਪਾਸੇ ਆਪਣੇ ਹੌਦੀਆਂ ਬਣੀਆਂ ਹੋਈਆਂ ਨੇ। ਇੱਕ ਲੰਬੀ ਸਾਰੀ ਹੌਦੀ ਆ, ਉਹਦੇ ਤਿੰਨ ਪੋਰਸ਼ਨ ਬਣੇ ਹੋਏ ਨੇ। ਮਤਲਬ ਡੂੰਘੀ ਆ, ਉਦੋਂ ਥੋੜ੍ਹੀਆਂ ਉੱਪਰ ਨੇ, ਉੱਚੀਆਂ ਨੇ, ਇੱਕ ਕਾਫੀ ਡੂੰਘੀ ਆ, ਹੈ ਨਾ। ਤੇ ਉਹਨਾਂ ਵਿੱਚ ਗੋਹਾ ਚਲੇ ਜਾਂਦਾ। ਇਹ ਤੋਂ ਬਾਅਦ ਗੈਸ ਬਣਨ ਤੋਂ ਬਾਅਦ ਜਿਹੜਾ ਵੇਸਟ ਗੋਹਾ ਹੁੰਦਾ, ਉਦੋਂ ਹੌਦੀ ਭਰ ਕੇ ਉਦੋਂ ਬਾਅਦ ਬਾਹਰ ਨਿਕਲ ਜਾਂਦਾ ਤੇ ਉਹ ਆਪਾਂ ਚੱਕ ਕੇ ਫਿਰ ਖੇਤਾਂ ਵਗੈਰਾ 'ਚ ਵਰਤ ਲੈਂਦੇ ਹਾਂ, ਪਾ ਦਿੰਦੇ ਹਾਂ ਜਦੋਂ ਰੂੜੀ ਖਾਦ ਪਾਉਣੀ ਹੁੰਦੀ ਆ। ਤੇ ਇਸ ਤਰ੍ਹਾਂ ਜੀ ਆਪਣਾ ਇਹ ਗੈਸ ਤਿਆਰ ਹੋ ਜਾਂਦਾ। ਆਪਾਂ ਨੂੰ ਇੰਨਾ ਸੁੱਖ ਹੈ ਇਹਦਾ, ਹੈ ਨਾ। ਤੇ ਜੇ ਘੱਟ ਗਈ, ਗੋਹਾ ਘੋਲ ਲਓ, ਜਦੇ ਤਿਆਰ। ਇੱਦਾਂ ਹੈ ਨਹੀਂ ਗਾ ਵੀ ਆਪਾਂ ਨੂੰ ਕਿਤੋਂ, ਹੈ ਨਾ, ਸਿਲੰਡਰ ਵਗੈਰਾ ਭਰਾਉਣਾ ਪਊਗਾ। ਮੌਜ ਬਹੁਤ ਆ ਜੀ ਇਹਦੀ, ਗੋਬਰ ਗੈਸ ਦੀ। ਤੇ ਅਸੀਂ ਲਗਾਤਾਰ ਗੋਹਾ ਨਹੀਂ ਘੋਲਦੇ ਹੈਗੇ, ਬਸ ਤੀਏ ਕੁ ਦਿਨ ਪਾ ਦਿੰਦੇ ਹੁੰਦੇ ਹਾਂ ਤਿੰਨ ਕੁ ਤਸਲੇ। ਉਹ ਵੀ ਤੁਹਾਨੂੰ ਮੈਂ ਦੱਸਿਆ ਹੀ ਆ, ਸਾਫ਼ ਸਾਫ਼ ਗੋਹਾ ਪਾਉਣਾ ਇਹਦੇ ਵਿੱਚ, ਹੈ ਨਾ, ਮਿੱਟੀ ਵਾਲਾ ਗੋਹਾ ਨਹੀਂ ਪਾਉਣਾ ਹੈਗਾ। ਤੇ ਆਪਣਾ ਇਹ ਕਾਫੀ ਟਾਈਮ ਦਾ, ਹੈ ਨਾ, ਮੈਨੂੰ ਕਮੈਂਟ ਆਇਆ ਹੋਇਆ ਸੀਗਾ ਤੇ ਮੈਂ ਮੇਲੇ ਦੀਆਂ ਸਫਾਈਆਂ ਦੇ ਵਿੱਚ ਉਲਝ ਗਈ, ਫਿਰ ਮੈਂ ਕਿਹਾ ਚਲੋ ਅੱਜ ਵੀਡੀਓ ਬਣਾ ਦਿੰਦੇ ਹਾਂ, ਤਾਂ ਫਿਰ ਮੈਂ ਅੱਜ ਵੀਡੀਓ ਬਣਾਈ। ਗੋਬਰ ਗੈਸ ਬਾਰੇ ਕਹਿ ਰਹੇ ਸੀਗੇ ਵੀ ਦੱਸ ਦਿਓ। ਤੇ ਚਲੋ ਜੀ, ਆਪਣਾ ਅੱਜ ਦਾ ਇੰਨਾ ਛੋਟਾ ਜਿਹਾ ਹੀ ਬਲੌਗ ਸੀਗਾ ਤੇ ਆਪਾਂ ਬਲੌਗ the and we ਇੱਥੇ ਕਰਦੇ ਹਾਂ। ਜੇਕਰ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ ਜੀ। ਤੇ ਮਿਲਾਂਗੇ ਕੱਲ੍ਹ ਨੂੰ ਕਿਸੇ ਹੋਰ ਨਵੇਂ ਬਲੌਗ ਦੇ ਨਾਲ। ਤਦ ਤੱਕ ਲਈ ਓਕੇ, ਬਾਏ ਬਾਏ, ਟਾਟਾ।